ਹਾਂਜੀ, ਤੇ ਅੱਜ ਦਾ ਵਲੋਗ, ਅੱਜ ਹੈਗਾ ਸਭਰਾਵਾਂ ਮੇਲਾ ਤੇ ਉੱਥੇ ਚੱਲੇ ਆ। ਗੱਡੀ ਕੀਤੀ ਹੈ ਸਾਰੀਆਂ ਭੈਣਾਂ ਨੇ ਇਕੱਠੀਆਂ ਹੋ ਕੇ, ਤੇ ਅੱਜ ਤੁਹਾਨੂੰ ਮੇਲਾ ਵਿਖਾਵਾਂਗੇ ਸਭਰਾਵਾਂ ਦਾ। ਤਿਆਰ ਹੋ ਗਏ ਆ। ਤੇ ਜਦੋਂ ਵੀ ਅਸੀਂ ਕਿਤੇ ਜਾਣਾ ਹੁੰਦਾ ਐਵੇਂ ਅੰਮ੍ਰਿਤਸਰ ਜਾਂ ਕਿਤੇ ਵੀ ਮੱਥਾ ਟੇਕਣ, ਤਾਂ ਇਕੱਠੀਆਂ ਰਲ ਕੇ ਅਸੀਂ ਗੱਡੀ ਕਰ ਲੈਂਦੀਆਂ ਤੇ ਇਕੱਠੀਆਂ ਹੋ ਕੇ ਤੁਰ ਜਾਂਦੀਆਂ। ਘਰੇ ਹੀ ਘਰੋਂ ਹੀ ਲੈ ਜਾਂਦਾ ਉਹ ਭਾਜੀ ਹੈਗੇ ਨੇ, ਉਹ ਘਰੋਂ ਹੀ ਲੈ ਜਾਂਦੇ ਤੇ ਘਰੇ ਤਾਰ ਜਾਂਦੇ ਆ। ਤੇ ਅੱਜ ਸਭਰਾਵੀਂ ਮੇਲਾ ਤੇ ਉੱਥੇ ਚੱਲੇ ਆ। ਅੱਜ ਦਾ ਵਲੋਗ ਇਹ ਬਣਾਵਾਂਗੇ, ਤੁਹਾਨੂੰ ਸਾਰਾ ਮੇਲਾ ਵਿਖਾਵਾਂਗੇ। ਤੇ ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਵੀਡੀਓ ਦਾ, ਜਿਹੜੀਆਂ ਵੀਡੀਓ ਪਾਈਆਂ ਮੈਂ। ਤੇ ਇਸ ਤਰ੍ਹਾਂ ਹੀ ਤੁਹਾਨੂੰ ਵੀਡੀਓ ਮਿਲਦੀਆਂ ਰਹਿਣ। ਹਰ ਇੱਕ ਤਰ੍ਹਾਂ ਦੀਆਂ ਵੀਡੀਓ ਪਾਵਾਂਗੀ ਇਹਦੇ 'ਚ ਮੈਂ, ਖਾਣੇ ਦੀਆਂ ਤੇ ਕਟਿੰਗ ਦੀਆਂ, ਹਰ ਇੱਕ ਚੀਜ਼ ਦੀ ਵੀਡੀਓ ਪਾਊਗੀ ਇਹਦੇ 'ਚ। ਤੇ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਕਿਹੜੀ ਵੀਡੀਓ, ਕਿਹੜੀ ਚੀਜ਼ ਤੁਸੀਂ ਸਿੱਖਣਾ ਚਾਹੁੰਦੇ ਹੋ, ਉਹੀ ਚੀਜ਼ ਉਹੀ ਚੀਜ਼ ਦੀ ਆਪਾਂ ਵੀਡੀਓ ਬਣਾ ਦਿਆਂਗੇ। ਤੇ ਜਿਨ੍ਹਾਂ ਭੈਣਾਂ ਨੇ ਕਮੈਂਟ ਕੀਤੇ ਆ, ਉਹਨਾਂ ਦਾ ਵੀ ਧੰਨਵਾਦ, ਤੇ ਉਹਨਾਂ ਦੇ ਜਵਾਬ ਵੀ ਮੈਂ ਦੇ ਤੇ ਆ, ਤੇ ਕੋਈ ਰਹਿ ਵੀ ਗਏ ਹੋਣਗੇ। ਤੇ ਐਵੇਂ ਹੀ ਪਿਆਰ ਦਿੰਦੇ ਰਿਹਾ ਕਰੋ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਇਹਦੇ ਨਾਲ ਹੌਸਲਾ ਵੱਧਦਾ ਰਹਿੰਦਾ। ਤੇ ਚਲੋ ਹੁਣ ਆਪਾਂ ਅੱਜ ਚੱਲਦੇ ਹਾਂ ਮੇਲੇ ਸਭਰਾਵਾਂ ਤੇ ਵਿਖਾਉਨੇ ਆ ਤੁਹਾਨੂੰ ਮੇਲਾ।
ਪਾਪਾ ਦਾ ਡੀਸੀ ਲੱਗਾ ਵਾ।
ਮੋਟਰਸਾਈਕਲ ਲੈ ਕੇ ਭਜਾ ਕੇ ਤੁਹਾਡਾ ਲੈ ਗਏ, ਲੈ ਗਏ, ਲੈ ਗਏ ਮੋਟਰਸਾਈਕਲ। ਜਾਣ ਜਾਣਾ ਹੈ?
ਦੀਦੀ ਲੈ ਲੈਣੀ। ਪਾਪਾ ਜੀ ਦੀਦੀ ਲੈ ਲੈਣੀ।
ਕਿੰਨਾ ਦੀ?
ਪਾਪਾ ਦੀਦੀ ਲੈ ਲੈਣੀ।
ਗੁਰਸਾਂਝ ਜਾਣਾ ਨੀ? ਜਾਣਾ
ਲੈ ਆਹ ਕੰਮ ਰਹਿ ਗਿਆ।
ਗੁਰਸਾਂਝ ਉਹ ਰੋ ਪਿਆ ਹੀ, ਆਂਦਾ ਜਾਣਾ ਹੈ। ਹਾਂਜੀ, ਤੇਰੇ ਲਈ ਬਾਜੀ ਲੈ ਕੇ ਆਵਾਂਗੇ, ਬਾਜੀ ਰੋਣਾ ਬਾਜੀ।
ਜਿਹੜੀ ਬਾਜੀ ਇਹ ਲਿਆਊਗੀ ਉਹ ਉਹਦੀ ਲੈਵਾਂ।
ਚੀਜੀ ਵੀ ਲੈ ਕੇ ਆਵਾਂਗੇ, ਚੀਜੀ ਚੀਜੀ।
ਚਲੋ।
ਵਿਚਾਰਾ ਕਿੱਡੇ ਕਿੱਡੇ ਗਲੇਡੂ ਸੁੱਟਣ ਡਿਆ।
ਨਹੀਂ ਆਵਾਂਗੇ, ਜੋ ਬਦਲੀ ਲਿਆਈ ਨਾ ਉਹ ਲੈਵਾਂਗੇ, ਲਿਆਵਾਂਗੇ ਚੀਜ਼ ਤੇ ਲਈ।
ਜਗਾਰਾ ਛੱਡੋ।
ਕੀ ਫਿਰ ਬੀਬੀ ਨੂੰ ਪਾਉਣਾ ਵਾ ਅੰਮ੍ਰਿਤ ਕੀ ਫਿਰ।
ਸਤਿ ਸ੍ਰੀ ਅਕਾਲ।
ਐਤਕੀ ਇੱਥੇ ਦੁਕਾਨਾਂ ਲੱਗੀਆਂ, ਪਿਛਲੀ ਵਾਰੀ ਨਹੀਂ ਲੱਗੀ।
ਐਰਕੀ ਸੁੱਕਾ ਦੀਦੀ, ਪਿਛਲੀ ਵਾਰ ਗਿੱਲੀ ਸੀ ਪੈਲੀ।
ਹਾਂ, ਪਿਛਲੀ ਵਾਰੀ ਮੀਂਹ ਪੈ ਗਿਆ ਸੀ ਨਾ। ਚਲੋ ਬਈ।
ਸਤਿਨਾਮ
ਉਹ ਬਈ ਬੀਬਗੋ। ਕੋਈ ਨਹੀਂ, ਲਿਬੜ ਗਿਆ, ਫਿਰ ਕੀ ਹੋ ਗਿਆ। ਅੱਜ ਥੋੜੇ ਜਿਹੇ ਲੇਟ ਹੋ ਗਏ ਆਪਾਂ।
ਪਿਛਲੀ ਵਾਰ ਆਪਾਂ ਟਾਈਮ ਨਾਲ ਆ ਗਏ ਨਾ, ਪਿਛਲੀ ਵਾਰ ਆਪਾਂ ਟਾਈਮ ਨਾਲ ਆ ਗਏ।
ਹੂੰ। ਘੜੀਸ ਕੇ ਉਤਰੋ।
ਲਿਆ ਮੈਨੂੰ ਫੜਾ ਦੋ।
ਆਹੋ।
ਬਣਾ ਕੇ ਰੱਖੀਆਂ ਹੁੰਦੀਆਂ ਤੇ ਸੰਗਤ ਆ ਕੇ ਭਾਵਨਾ ਵਾਲੀ ਕਹਿੰਦੀ ਹੈ, ਬਾਬਾ ਜੀ
ਕਿੱਧਰ ਜਾਣਾ ਜੇ?
ਤੇ ਬਾਬਾ ਜੀ ਫਿਰ ਕੁੜੀ ਵਾਲੇ ਦੇ ਝੋਲੀ ਵਿੱਚ ਪਾਉਂਦੇ, ਕਹਿੰਦੇ ਪੁੱਤਰ ਪੈਦਾ ਹੋ। ਸੌ ਨੂੰ ਕੁੜੀ ਦਿੱਤੀ, ਸੁਭਾਵਕ ਹੈ ਵੀ ਸੱਠਾਂ ਨੂੰ ਜਿਹੜਾ ਹੈ ਜਾਂ ਪੰਜਾਹ ਨੂੰ ਪੁੱਤਰ ਦੀ ਦਾਤ ਮਿਲ ਗਈ। ਜਿਨ੍ਹਾਂ ਨੂੰ ਪੁੱਤਰ ਦੀ ਦਾਤ ਮਿਲੀ ਨਾ, ਉਹਨਾਂ ਨੇ ਫਿਰ ਉਸ ਬਾਬੇ ਦੀ ਐਡਵਰਟਾਈਜ਼ਮੈਂਟ।
ਸਮਾਗਮ ਹੈ ਸਾਧ ਸੰਗਤ ਜੀ, ਸਿੱਖ ਸਮਾਗਮ ਟੀਵੀ YouTube channel ਗੁਰਮਤਿ ਵਿਦਿਆਲਾ ਫਤਿਹਗੜ੍ਹ ਸਭਰਾ ਜਿਸ ਨੂੰ ਜਿਸ ਦੀ ਸੇਵਾ ਕਰ ਰਹੇ ਨੇ।
ਆਪ ਨਹੀਂ ਮਿਲਿਆ, ਪਰ ਜਿਨ੍ਹਾਂ ਨੇ ਬਿਨਾਂ ਕਿਸੇ ਭਾਵਨਾ ਤੋਂ, ਬਿਨਾਂ ਕਿਸੇ ਆਪਣੇ ਕੰਮ ਧੰਦੇ ਤੋਂ।
ਜਿਸ ਦੇ ਉੱਪਰ ਤੇਰੀ ਮਿਹਰ ਹੁੰਦੀ ਹੈ, ਉਹ ਤੇਰੀ ਬੰਦਗੀ ਕਰਦਾ ਹੈ। ਮਿਹਰ ਕਰੇ ਜਿਸ ਮਿਹਰਬਾਨ ਤਾਂ ਕਾਰਜ ਆਵੇ ਰਾਸ। ਜਿਸ ਦੇ ਉੱਪਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਹੋ ਜਾਂਦੀ ਹੈ ਨਾ, ਉਸ ਦੇ ਸਾਰੇ ਕਾਰਜ ਰਾਸ ਹੋਣੇ ਸ਼ੁਰੂ ਹੋ ਜਾਂਦੇ ਆ। ਆਪਾਂ ਇੰਨੇ ਦਿਨਾਂ ਦੇ ਸਤ ਸੰਗਤ ਵਿੱਚ ਬੈਠ ਕੇ ਸੱਚੇ ਪਾਤਸ਼ਾਹ ਜੀ ਦੀ।
ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਬੈਰਾਗ।
ਗੁਰੂ ਗ੍ਰੰਥ ਸਾਹਿਬ ਉਕਤ ਬੰਦ
ਬੰਨਣ ਡਏ ਵੇਖ ਲਓ।
ਔਰ ਉਹਨਾਂ ਨੇ ਬਹੁਤ ਵੱਡੀ ਗੱਲ ਕਹੀ, ਬਾਕੀ ਦੀ ਕਥਾ ਤੁਹਾਨੂੰ ਕਾਫੀ ਦਿਨ ਇਹ ਹਾਜ਼ਰੀਆਂ ਲਵਾ ਕੇ ਗਏ ਨੇ। ਸੋ ਸੰਗਤ ਜੀ, ਸਰਕਾਰ ਨੇ ਉੱਥੇ ਬਾਬਾ ਸ਼ੇਰ ਸਿੰਘ ਜੀ ਭਿੱਟੇ ਵੱਡ ਵਾਲੇ ਮਹਾਂਪੁਰਸ਼ ਰਾਤ ਤੋਂ ਹਾਜ਼ਰੀ ਲਵਾ ਰਹੇ ਨੇ। ਜਥੇਦਾਰ ਹਰਜਿੰਦਰ ਸਿੰਘ ਜੀ ਗੁਰੂ ਸਰ ਮਹਾਰਾਜ ਤੋਂ ਗੁਰੂ ਚਰਨਾਂ ਵਿੱਚ ਹਾਜ਼ਰੀ ਲਵਾ ਰਹੇ ਨੇ। ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ ਮਹਾਂਪੁਰਸ਼, ਤਿੰਨਾਂ ਦੇ ਬਰਖੁਰਦਾਰ ਪੁੱਤਰ, ਜਿਨ੍ਹਾਂ ਨੂੰ ਮਹਾਂਪੁਰਸ਼ਾਂ ਨੇ ਆਪਣੀ ਸਰੀਰਕ ਹਯਾਤੀ ਦੇ ਵਿੱਚ ਹੀ।
ਰੀਤਾ ਦਾਰੂ ਪਵਾ ਪਵਾ ਵੇਖੋ।
ਹੈਲੋ।
ਚਾਚੀ, ਵਗਿਆ ਪਾਣੀ।
ਚੂਰਨ ਛਾਪ ਕੇ ਗੇਟ ਕੇ ਕਪੂਰ ਕੇ।
ਚਾਚੀ, ਸਾਰਾ ਤੇਲ ਸੁੱਕਣ ਲੱਗ ਗਿਆ।
ਇੱਥੇ ਮੈਂ ਆਪਣੀ ਤੇਲ ਦੀ ਮਸ਼ਹੂਰੀ ਕਰਾਂ ਨਾ ਦੀ ਤੱਲਣ ਸਾਹਿਬ ਮੇਰੀ ਮਸ਼ਹੂਰੀ ਹੈ ਦੀ। ਤੱਲਣ ਸਾਹਿਬ ਸੁਣਿਆ ਨਾ ਦੀ ਜਹਾਜ਼ਾਂ ਦਾ ਗੁਰਦੁਆਰਾ।
ਕਿੱਥੇ ਆ? ਜਿੱਥੇ ਜਹਾਜ਼ ਚੜ੍ਹਦੇ ਆ?
ਜਲੰਧਰ। ਹਾਂਜੀ, ਉੱਥੇ ਮੇਰੀ ਦੁਕਾਨ ਆ।
ਅੱਛਾ।
ਉੱਥੇ ਮਸ਼ਹੂਰ ਆ, ਇੰਸਟਾਗ੍ਰਾਮ ਸਰਚ ਮਾਰ ਲਿਓ। ਗਗਨ ਗਗਨ ਇੱਕ ਹਜ਼ਾਰ ਅਠਾਸੀ।
ਕੀ ਆਈਡੀ? ਗਗਨ ਇੱਕ ਹਜ਼ਾਰ ਅਠਾਸੀ, ਠੀਕ ਆ।
ਬਾਬਾ ਮਾੜਾ ਤੇਲ ਠਾਇਆ ਮੱਥਾ ਲਾ ਕੇ ਉਹਨਾਂ ਦਾ।
ਕਿੰਨੀ ਗਰਮੀ ਲੱਗੀ ਨਾ ਉਦੋਂ ਸਾਰਿਆਂ ਦੇ ਏਦਾਂ ਹੀ। ਆਪ ਤਿਆਰ ਕਰਦੇ ਤੇਲ?
ਇਹ ਵੈਦ ਗੁਰਦੀਪ ਸਿੰਘ ਬਣਾਉਂਦੇ ਆ, ਸਾਡੇ ਨਾਨਾ ਜੀ।
ਆਨਲਾਈਨ ਵੀ ਕਰਦੇ ਜੇ?
ਮੇਰਾ ਕੰਮ ਹੀ ਆਨਲਾਈਨ ਦਾ। ਇੰਸਟਾਗ੍ਰਾਮ 'ਤੇ ਮੇਰੀ ਆਈਡੀ ਖੋਲੋਗੇ ਨਾ।
ਗਗਨ ਇੱਕ ਸੌ ਅਠਾਸੀ।
ਗਗਨ ਇੱਕ ਸੌ ਅਠਾਸੀ ਗਗਨ ਸਿੰਘ।
ਗਗਨ ਸਿੰਘ ਇੱਕ ਸੌ ਅਠਾਸੀ, ਜਿੰਨੇ ਕਿਸੇ।
ਗਗਨ ਇੱਕ ਹਜ਼ਾਰ ਅਠਾਸੀ ਹੁਣੇ ਭਰ ਲਓ।
ਅੱਛਾ, ਹਾਂਜੀ, ਗਗਨ
ਇੱਕ ਹਜ਼ਾਰ ਅਠਾਸੀ ਸਿੰਘ।
ਠੀਕ ਆ। YouTube ਤੇ ਪਾਉਣੀ ਹੈ, ਮੈਂ ਕਿਹਾ ਪਾ ਦੂੰਗੀ, ਜਿੰਨੇ ਕਿਸੇ ਮੰਗਾਉਣਾ ਹੋਇਆ ਮੰਗਾ ਲੈਣਗੇ। ਹਾਂ, ਇੰਸਟਾਗ੍ਰਾਮ ਤੋਂ ਕੱਢ ਕੇ। ਠੀਕ ਆ।
ਕਿੱਥੇ ਲਿਖਿਆ ਗਗਨ?
ਹਲਕੇ ਦੇ ਪਰਿਵਾਰ ਦਾ ਕੋਈ ਮੈਂਬਰ ਹੋਵੇ, ਸਤਿਕਾਰ ਪ੍ਰਾਪਤ ਕਰ ਲੈਣ। ਗੁਰੂ ਘਰ ਦੇ ਸੇਵਾਦਾਰ ਜਥੇਦਾਰ ਬੂਟਾ ਸਿੰਘ ਜੀ, ਜੋ ਬੇਅੰਤ ਦੁਆਵਾਂ ਨਿਭਾਉਂਦੇ ਨੇ, ਪਚਵੰਜਾ ਹਜ਼ਾਰ ਰੁਪਏ ਉਹਨਾਂ ਦੇ ਧੀ ਅਤੇ ਪੁੱਤਰ ਵੱਲੋਂ
ਮੇਰਾ ਵਾਲਿਆ ਸੱਚੇ ਪਾਤਸ਼ਾਹ, ਹੌਸਲਾ ਬਣਾਈ।
ਹੈਂ,
ਆਣ ਪਏ।
ਥੱਕ ਗਏ ਜੇ? ਜਗਰਾਜ ਵੇਖਾਂ, ਤਿੰਨਾਂ ਨੇ ਮੱਲੀ ਬਸ ਗੱਡੀ। ਖਾਦਾ ਹਾਂ ਵੇ ਇੱਥੇ ਲੱਗੀ।
ਹੱਥੀ ਵਿੱਚ ਫੜਨਾ ਸੀ।
ਦਸਾਂ ਦਸਾਂ ਦੀ।
ਵੀਹਾਂ ਦੀ, ਪੰਜਾਹ ਦੀ।
ਹੂੰ ਟੁੱਟੇ ਹੈਗੇ ਪੈਸੇ? ਟੁੱਟਿਆਂ ਦਾ ਕੀ ਕੀਤਾ? ਚੱਲ ਫਿਰ ਰਹਿਣ ਦੇ।